ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਰਸਾ ਨਦੀ ਦੇ ਕਿਨਾਰੇ ਹੋ ਗਿਆ ਮਣਕਾ ਮਣਕਾ, ਹੋ ਗਿਆ ਮਣਕਾ ਮਣਕਾ,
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 ਹੋ ਗਿਆ ਮਣਕਾ ਮਣਕਾ, ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਅਨੰਦਪੁਰ ਪਰਿਵਾਰ ਗੁਰਾਂ ਦਾ ਖੁਸ਼ੀਆਂ ਵਿੱਚ ਵਸਦਾ ਸੀ।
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 ਕਲੀਆਂ ਦੇ ਵਾਂਗੂ ਮਹਿਕਾਂ ਵੰਡਦਾ ਤੇ ਹੱਸਦਾ ਸੀ।
ਕਲੀਆਂ ਦੇ ਵਾਂਗੂ ਮਹਿਕਾਂ ਵੰਡਦਾ ਤੇ ਹੱਸਦਾ ਸੀ।
ਫੁੱਲ ਫੁੱਲ ਹੈ ਟੁੱਟ ਗਿਆ ਵੇਖੋ, ਫੁੱਲ ਫੁੱਲ ਹੈ ਟੁੱਟ ਗਿਆ ਵੇਖੋ, ਹੱਸਦੀ ਗੁਲਜ਼ਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸੁਪਨੇ ਵਿੱਚ ਯਾਦ ਨਹੀਂ ਸੀ ਵੇਲਾ ਇਹ ਵਰਤੂਗਾ।
ਸੁਪਨੇ ਵਿੱਚ ਯਾਦ ਨਹੀਂ ਸੀ ਵੇਲਾ ਇਹ ਵਰਤੂਗਾ।
ਨਿਕਲਿਆ ਪਰਿਵਾਰ ਕਿਲੇ ਚੋਂ ਵਾਪਸ ਨਾ ਪਰਤੂਗਾ।
ਨਿਕਲਿਆ ਪਰਿਵਾਰ ਕਿਲੇ ਚੋਂ ਵਾਪਸ ਨਾ ਪਰਤੂਗਾ।
ਟਲਦਾ ਨਾ ਕਦੇ ਟਾਲਿਆ, ਟਲਦਾ ਨਾ ਕਦੇ ਟਾਲਿਆ, ਭਾਣਾ ਕਰਤਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਕੰਡੇ ਅੱਲੇ ਰਸਤੇ ਮੇਰੇ ਸਤਿਗੁਰ ਦੇ ਮੱਲੇ ਨੇ।
ਕੰਡਿਆਂ ਦੇ ਰਸਤੇ ਮੇਰੇ ਸਤਿਗੁਰ ਦੇ ਮੱਲੇ ਨੇ।
ਪੰਛੀ ਦੀ ਤਰ੍ਹਾਂ ਆਲਣਾ ਛੱਡ ਕੇ ਤੁਰ ਚੱਲੇ ਨੇ।
ਪੰਛੀ ਦੀ ਤਰ੍ਹਾਂ ਆਲਣਾ ਛੱਡ ਕੇ ਤੁਰ ਚੱਲੇ ਨੇ।
ਆਪਸ ਵਿੱਚ ਪਿਆ ਵਿਛੋੜਾ, ਆਪਸ ਵਿੱਚ ਪਿਆ ਵਿਛੋੜਾ, ਹੰਸਾਂ ਦੀ ਡਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ, ਸਤਿਗੁਰ ਦੇ ਹਾਰ ਦਾ ਹੋ ਗਿਆ ਮਣਕਾ ਮਣਕਾ।
ਧੰਨ ਗੁਰੂ ਕਲਗੀਧਰ ਪਾਤਸ਼ਾਹ। ਸਰਸਾ ਨਦੀ ਦੇ ਕਿਨਾਰੇ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਸਰਸਾ ਨਦੀ ਨੂੰ ਪਾਰ ਕਰਕੇ ਪਿਆਰਿਓ ਮਾਂ ਮਾਤਾ ਗੁਜਰੀ ਸਾਹਿਬ ਕੰਮੇ ਮਾਸ਼ਕੀ ਦੀ ਝੁੱਗੀ ਵਿੱਚ ਜਾ ਬੈਠੀ।
ਚਾਰ ਚੁਫੇਰੇ ਠੰਡੀ ਹਵਾ, ਪਹਾੜ ਦੀ ਪੌਣ ਸੀਨਾ ਚੀਰ ਚੀਰ ਲੰਘਦੀ। ਕੰਮਾ ਮਾਸ਼ਕੀ ਆਪਣੇ ਟਾਈਮ ਅਨੁਸਾਰ ਆਇਆ, ਦੇਖਿਆ ਮੇਰੀ ਝੁੱਗੀ ਵਿੱਚ ਇੱਕ ਮਾਂ ਬੈਠੀ ਹੈ, ਕੋਲੇ ਨਿੱਕੇ ਨਿੱਕੇ ਮਾਸੂਮ ਬੱਚੇ। ਕੌਣ ਹੋਵੇਗੀ? ਬਈ ਜਾਂ ਇਹਨਾਂ ਦੀ ਦਾਦੀ ਹੋਵੇਗੀ ਜਾਂ ਇਹਨਾਂ ਦੀ ਨਾਨੀ ਹੋਵੇਗੀ, ਇਹ ਕੌਣ ਹੋਵੇਗੀ? ਮਾਂ ਨੂੰ ਆਵਾਜ਼ ਮਾਰੀ, ਮਾਤਾ ਤੂੰ ਕੌਣ ਹੈ? ਇਸ ਵੇਲੇ ਮੇਰੀ ਝੁੱਗੀ ਵਿੱਚ ਬੈਠੀ ਹੈ। ਮਾਂ ਗੁਜਰੀ ਸਾਹਿਬ ਖਾਮੋਸ਼ ਹੋ ਗਏ। ਮੱਛੀਆਂ ਫੜਨ ਵਾਲੇ ਕੰਮੇ ਮਾਸ਼ਕੀ ਨੇ ਫੇਰ ਆਵਾਜ਼ ਦਿੱਤੀ, ਮਾਤਾ ਤੂੰ ਕੌਣ ਹੈ? ਇੱਥੇ ਤਾਂ ਦਿਨ ਵੇਲੇ ਕੋਈ ਨਹੀਂ ਆਉਂਦਾ, ਕਾ ਕਾਨੇ ਹੈ, ਜੰਗਲ ਬਿਆਬਾਨ ਹੈ, ਨਦੀ ਦਾ ਕਿਨਾਰਾ। ਮਾਂ ਗੁਜਰੀ ਸਾਹਿਬ ਚੁੱਪ ਹੋ ਗਈ ਵੀ ਕਿਤੇ ਕੋਈ ਦੁਸ਼ਮਣ ਦਾ, ਫੌਜ ਦਾ ਬੰਦਾ ਨਾ ਹੋਵੇ। ਕੰਮੇ ਮਾਸ਼ਕੀ ਨੇ ਫੇਰ ਆਵਾਜ਼ ਦਿੱਤੀ, ਮਾਤਾ ਤੂੰ ਕੌਣ ਹੈ? ਕਹਿਣ ਲੱਗੀ, ਵੇ ਵੀਰ। ਮਾਂ ਨੇ ਆਵਾਜ਼ ਨੂੰ ਪਛਾਣਿਆ ਗਿਆ। ਕਹਿੰਦੀ, ਵੇ ਮੈਂ ਤਾਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਵਾਹਿਗੁਰੂ।
ਮੈਂ ਤਾਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਵੇ ਮੈਂ ਮਾਤਾ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਕਤ ਪੈ ਗਿਆ। ਵੇ ਮੈਂ ਮਾਤਾ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਕਤ ਪੈ ਗਿਆ।
ਕਹਿਣ ਲੱਗੀ, ਵੀਰ ਵੇ ਮਾਰੇ ਵਕਤ ਦੇ ਅਸੀਂ ਪੁੱਤ ਕੀ ਦੱਸਾਂ, ਆਈ ਸਾਡੇ ਤੇ ਦੁੱਖਾਂ ਦੀ ਘੜੀ ਬੇਟਾ। ਬਾਈ ਤਾਰ ਪਹਾੜ ਦੇ ਰਾਜਿਆਂ ਨੇ ਕੀਤੀ ਕਹਿਰ ਦੀ ਬਾਤ ਹੈ ਬੜੀ ਬੇਟਾ। ਵੇ ਮੇਰੇ ਲਾਲ ਦੇ ਲਾਲ ਇਹ ਪੋਤਰੇ, ਮੇਰੇ ਲਾਲ ਦੇ ਲਾਲ ਕੇ ਪੋਤਰੇ ਹੈ, ਮੈਂ ਸੁੱਖ ਮੰਗਦੀ ਇਹਨਾਂ ਦੀ ਜਿੰਦ ਦੀ ਹਾਂ। ਅਨੰਦਪੁਰ ਨੂੰ ਅਸੀਂ ਪੁੱਤ ਛੱਡ ਆਏ ਵੇ ਗੁਜਰੀ ਨਾਉ ਮੈਂ ਮਾਤਾ ਗੋਬਿੰਦ ਦੀ ਹਾਂ। ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ। ਇਹ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ। ਇਹ ਹੈ ਬਾਲਕੇ ਮਾਸੂਮ ਮੇਰੇ ਪੋਤਰੇ ਵੇ, ਮੈਂ ਹਾਂ ਮਾਤਾ ਬਾਜਾਂ ਵਾਲੇ ਦੀ।
ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ। ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ। ਵੇ ਮੈਂ ਮਾਤਾ ਹਾਂ ਗੁਰੂ ਗੋਬਿੰਦ ਸਿੰਘ ਦੀ ਵੇ, ਸਾਡੇ ਤੇ ਵਖਤ ਪੈ ਗਿਆ।
ਪਿਆਰਿਓ, ਮਾਂ ਕਹਿੰਦੀ, ਵੀਰ, ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਾਤਾ ਆ, ਪੁੱਤ ਮੇਰੇ ਪੋਤਰੇ ਐ ਤੇ ਗੁਰੂ ਦੇ ਬੱਚੇ। ਜਦੋਂ ਮੱਛੀਆਂ ਫੜਨ ਵਾਲੇ ਨੇ, ਕੰਮੇ ਨੇ ਸੁਣਿਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਾਤਾ
ਵਾਹਿਗੁਰੂ
ਮੇਰੇ ਗਰੀਬ ਦੀ ਝੁੱਗੀ 'ਚ, ਓਹੋ ਪਿਆਰੇ, ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਕਹਿਣ ਲੱਗਾ, ਮਾਂ ਤੁਸੀਂ? ਚਰਨਾਂ ਤੇ ਢਹਿ ਪਿਆ। ਕਹਿਣ ਲੱਗਾ, ਨਾ ਮੇਰੇ ਕੋਲੇ ਕੋਈ ਕੱਪੜਾ, ਨਾ ਮੇਰੇ ਕੋਲੇ ਕੋਈ ਅੱਗ ਸੁਕਾਉਣ ਦਾ ਸਾਧਨ ਹੈ, ਤੇ ਮਾਂ ਤੁਸੀਂ ਮੇਰੇ ਇਸ ਝੁੱਗੀ ਵਿੱਚ ਬੈਠੋ।
ਕੋਈ ਬੱਚਾ ਥੋੜਾ ਜਿਹਾ ਅਹ, ਇੱਕ ਖੁੱਸ ਗਿਆ ਇਹਨਾਂ ਕੋਲੋਂ ਤੇ ਇਹਨਾਂ ਨੇ ਆਪ ਹੀ ਹੱਥ ਛੱਡਿਆ ਹੋਣਾ, ਇੱਥੇ ਹੀ ਹੋਣਾ ਬੱਚਾ। ਉਹ ਰਾਤੀ ਵੀ ਇੱਕ ਬੱਚੇ ਨੂੰ ਲੱਭਦੇ ਫਿਰਦੇ ਸੀ। ਤੁਸੀਂ ਦੇਖ ਕੇ ਬੱਚੇ ਨੂੰ ਜ਼ਰੂਰ ਲੱਭ ਦਿਓ ਜੀ। ਤੇ ਤੁਹਾਨੂੰ ਇਹ ਬੇਨਤੀ ਹੈ, ਰਾਤੀ ਮੋਬਾਈਲ ਵੀ ਕੱਢ ਹੋਏ ਨੇ, ਉਹ ਮੱਥਾ ਟੇਕਣ ਲੱਗਿਆ ਤੇ ਕੱਢ ਹੋਏ ਨੇ। ਇੱਕ ਮੋਬਾਈਲ ਦਾ ਖਿਆਲ ਰੱਖੋ, ਇੱਕ ਆਪਣੇ ਬਟੂਏ ਦਾ ਖਿਆਲ ਰੱਖੋ, ਇੱਕ ਆਪਣੇ ਬੱਚੇ ਦਾ ਖਿਆਲ।
ਸ਼ਬੀ, ਉਰੇ ਖੜ ਜਾ।
ਕਿਉਂ ਤੇ ਜਦੋਂ ਦਸਮ ਪਾਤਸ਼ਾਹ ਵੀ ਗਏ ਤੇ ਵਡੇਰੇ ਵੀ ਉਹਨਾਂ ਦੇ ਨਾਲ ਹੋ ਗਏ ਸੀਗੇ। ਤੇ ਤੁਸੀਂ ਵਡੇਰਿਆਂ ਦਾ ਵੀ ਪੂਰਾ ਧਿਆਨ ਰੱਖੋ, ਮੋਬਾਈਲ ਦਾ ਧਿਆਨ ਰੱਖੋ, ਬੱਚੇ ਦਾ ਧਿਆਨ ਰੱਖੋ, ਬਟੂਏ ਦਾ ਧਿਆਨ ਰੱਖੋ। ਬੱਚੇ ਦੇ ਹਰੇ ਰੰਗ ਦੀ।